ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਤੇ। ਜਿਹੜੇ ਭਰਾ YouTube ਤੇ ਵੀਡੀਓ ਵੇਖਦੇ ਆ, ਉਹ ਆਪਣੇ ਚੈਨਲ ਨੂੰ ਸਬਸਕਰਾਈਬ ਜ਼ਰੂਰ ਕਰਨ। ਜਿਹੜੇ ਭਰਾ Facebook ਤੇ ਵੇਖਦੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲੈਣ। ਤੇ ਆਪਾਂ ਅੱਜ ਹੀਟ ਚੈੱਕ ਕਰਦੇ ਹਾਂ ਗਾਂ ਦੀ। ਤੇ ਆਹ ਚੀਜ਼ ਜਿਹੜੀ ਤਾਰ ਹੋਣੀ ਹੈ, ਐ ਥੱਲੇ ਡਿੱਗਣੀ ਚਾਹੀਦੀ ਹੈ। ਤੇ ਇਹਦੇ ਨਾਲ 100% ਜਿਹੜਾ ਹੈਗਾ ਪਸ਼ੂ ਗੱਭਣ ਰਹੂਗਾ ਆਪਣਾ।
ਪਾਣੀ ਵਰਗੀ ਰਹੂਗੀ।
ਜਿਹੜੀ ਵਿੱਚ ਇਨਫੈਕਸ਼ਨ ਆ ਜਾਂਦੀ ਹੈ ਨਾ, ਉਹਦੇ ਵਿੱਚ ਦੇਖ ਸਕਦੇ ਤੁਸੀਂ ਉੱਤੋਂ ਤੇ ਥੱਲੇ ਤੀਕਰ ਆਉਂਦੀ ਹੈ ਤਾਰ, ਇਹ ਜਮਾਂ ਬਿਲਕੁਲ ਸਹੀ ਹੈਗੀ ਹੈ। ਇਹ ਆਪਾਂ ਜਿਹੜਾ ਸੀਮਨ ਲਾ ਕੇ ਇਹਨੂੰ PDF ਦਾ ਸੀਮਨ ਲਾ ਕੇ ਸ਼ੁਰੂਆਤ ਕਰਦੇ ਹਾਂ ਆਪਾਂ। ਐਤਕੀ ਜਿਹੜੇ ਸਾਰੇ ਗਾਵਾਂ ਨੂੰ ਲਾਵਾਂਗੇ ਜਿਹੜਾ, ਉਹ ਸਾਰੇ PDF ਦੇ ਸੀਮਨ ਲਾਵਾਂਗੇ। ਆਪ ਹੀ ਆਪਾਂ, ਜਿਹੜਾ ਮੇਰੇ ਹਸਬੈਂਡ ਹੈਗਾ, ਉਹ ਆਪ ਹੀ ਡਾਕਟਰ ਹੈਗਾ। ਤੇ ਜਿਹੜਾ ਆਪਾਂ ਟਰੀਟਮੈਂਟ ਕਰਦੇ ਹਾਂ ਸਾਰੀ ਗਾਵਾਂ ਦਾ, ਉਹ ਆਪ ਹੀ ਕਰਦੇ ਹਾਂ। ਤੇ ਆਪਾਂ ਇਹਦੀ ਹੁਣ ਹੀਟ ਚੈੱਕ ਕਰਦੇ ਹਾਂ। ਹੀਟ ਚੈੱਕ ਕਰਕੇ ਫਿਰ ਆਪਾਂ ਇਹਨੂੰ ਜਿਹੜੀ ਸ਼ਾਮ ਨੂੰ ਹੈਗੀ, ਉਹ ਆਪਾਂ ਸ਼ਾਮ ਨੂੰ AI ਕਰਾਂਗੇ ਇਹਦੀ।
ਸ਼ਾਮ ਨੂੰ।
ਤੇ ਸੀਮਨ ਆਪਾਂ ਇਹਦੇ ਕਿਹੜਾ ਕਿਹੜਾ ਲਾਉਣਾ ਹੈਗਾ?
PDF ਦਾ। Top notch.
PDF ਹੈ?
PDF ਦਾ ਟੌਪ ਨੋਚ। ਐਲਜੀ ਦਾ ਨਵਾਂ ਸੀਮਨ ਆਇਆ।
PDF ਨਵਾਂ ਸੀਮਨ ਆਇਆ ਜੀ ਐਤਕੀ ਉਹ ਆਪਾਂ। ਤੇ ਇਹਦਾ ਆਪਾਂ ਹੁਣ ਪਹਿਲਾਂ ਦੁੱਧ ਚੋਇਆ ਹੈਗਾ, ਪਹਿਲਾਂ ਸੀਗੇ ਗਾਂ ਆਪਣੀ ਬਰੀਡ ਵਾਲੀ।
ਪਹਿਲੇ ਸੂਏ 28 ਕਿਲੋ ਦਾ ਰਿਕਾਰਡ ਹੈ।
28 ਕਿਲੋ ਦਾ ਰਿਕਾਰਡ ਹੈਗਾ ਪਹਿਲੇ ਸੂਏ ਦੁੱਧ ਇਹਦਾ। ਤੇ ਆਪਾਂ ਇਹਦੀ AI ਕਰਵਾਈ ਨਹੀਂ ਬਾਈ ਜੀ, ਇਸ ਕਰਕੇ ਆਪਾਂ ਪਹਿਲਾਂ ਇੱਕ ਵਾਰੀ AI ਕਰਵਾਈ ਸੀਗੀ, ਫਿਰ ਆਪਾਂ ਕਹਿੰਦੇ ਵੀ AI ਇਹ ਤੋਂ ਬਾਅਦ ਨਹੀਂ ਕਰਵਾਉਣੀ, ਵੀ ਆਪਾਂ ਇਹਦੇ ਉੱਤੇ ਆਪਾਂ PDF ਦਾ ਸੀਮਨ ਜਿਹੜਾ ਹੈਗਾ ਉਹ ਆਪਾਂ ਯੂਜ ਕਰਾਂਗੇ, ਵੀ PDF ਦਾ ਸੀਮਨ ਲਾਵਾਂਗੇ। ਇਸ ਕਰਕੇ ਆਪਾਂ ਗਾਂ ਦੀ AI ਨਹੀਂ ਕਰਵਾਈ। ਇੱਕ ਵਾਰੀ ਕਰਵਾਈ ਸੀਗੀ, ਉਹ ਇਹ ਕਨਸੀਵ ਨਹੀਂ ਹੋਈ ਸੀ ਉਦੋਂ। ਤੇ ਮੁੜ ਕੇ ਆਪਾਂ ਕਹਿ ਤਾ ਵੀ ਆਪਾਂ AI ਨਹੀਂ ਕਰਵਾਉਣੀ ਇਹਦੀ। ਤੇ ਜਿਹੜੇ ਭਰਾ ਆਪਣੇ YouTube 'ਤੇ ਵੀਡੀਓ ਵੇਖਦੇ ਨਾ, ਉਹ ਆਪਾਂ ਨੂੰ ਕਮੈਂਟ ਜ਼ਰੂਰ ਕਰਨ, ਕਿਉਂਕਿ ਆਪਾਂ ਕਹਿੰਦੇ ਵੀ ਇਸ ਕਰਕੇ ਆਪਾਂ ਵੀਡੀਓ ਬਣਾਉਂਦੇ ਹਾਂ ਵੀ ਹਰ ਇੱਕ ਦਾ ਫਾਇਦਾ ਹੋਵੇ, ਵੀ ਆਪਾਂ ਕਿਸੇ ਦਾ ਪਹਿਲਾਂ ਫਾਇਦਾ ਸੋਚਾਂਗੇ ਤੇ ਆਪ ਦਾ ਮਾਲਕ ਪਹਿਲਾਂ ਫਾਇਦਾ ਕਰੂਗਾ। ਤੇ ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ ਜੀ।